ਲਓ ਜੀ, ਲਿਓ ਵੀਰੇ ਲਿਓ, ਮੋੜ ਲਿਓ। ਲਓ ਜੀ, ਲਿਓ ਲਿਓ ਵੀ ਮੋੜ ਲਿਆ। ਤੋਰਾ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਲਓ ਜੀ ਬਾਈ, ਟੀਕੇ ਟੂਕੇ ਦਾ ਪਤਾ ਕਿਹੜੇ ਦੀ ਹੈ?
ਟੀਕੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕੈਰੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਸੂਣ ਵਾਲੀ ਆ ਇੱਕ ਗੱਭਣ, ਜਿਮੀਂਦਾਰ ਭਰਾ, ਠੀਕ ਹੈ ਜੀ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਇਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਪਿੰਡ?
ਕੈਰੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਝੋਟੀ ਦੀ ਜਾਣਕਾਰੀ ਦਿਓ ਜੀ।
ਝੋਟੀ ਆਪਣੇ ਘਰ ਦੀ ਹੈ ਜੀ, ਪਹਿਲਣ ਝੋਟੀ ਹੈ ਜੀ।
ਹਾਂਜੀ, ਕਿੰਨੇ ਦਿਨ ਬਾਕੀ ਆ?
ਤੇ ਚਾਰ ਪੰਜ ਦਿਨ ਲੈ ਜੂ ਜੀ ਹਜੇ।
ਚਾਰ ਪੰਜ ਦਿਨ।
ਹਾਂਜੀ ਹਾਂਜੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ, ਲਾਉਣ ਲੱਗੀ ਕਰਮਾਂ ਵਾਲੀ। ਲੋ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ, ਦੇਖ ਸਕਦੇ ਭਰਾ। ਜੈਡ ਬਲੈਕ ਪੂਸ ਆ। ਲੋ ਜੀ, ਪਹਿਲਾ ਸੂਆ, ਠੀਕ ਹੈ ਜੀ। ਚਾਰ ਪੰਜ ਦਿਨ ਦੀ ਕੱਚੀ ਆ। ਤੋਰੋ ਭਰਾ ਮਾੜਾ ਤੋਰ ਦੋ। ਲੋ ਜੀ, ਥਣ ਤੁਹਾਨੂੰ ਤੁਸੀਂ ਚੈੱਕ ਕਰ ਸਕਦੇ, ਮੈਂ ਥੋੜਾ ਜ਼ੂਮ ਕਰਕੇ ਲੰਘ ਲੰਘ ਜਾਓ ਵੀਰੇ, ਲੰਘ ਜਾਓ। ਹਾਂ ਤੋਰੋ ਤੋਰੋ। ਲੋ ਜੀ, ਜ਼ੂਮ ਕਰਕੇ ਦਿਖਾਦਾ, ਪੀੜ੍ਹੀ ਦੇ ਵਰਗਿਆਂ ਵਰਗੇ ਪਾ ਪੀੜ੍ਹੀ ਦੇ ਪਾਵੇ ਵਰਗੇ ਥਣ ਆ, ਠੀਕ ਹੈ ਨਾ। ਚੈੱਕ ਕਰ ਸਕਦੇ ਭਰਾ, ਬਹੁਤ ਸੋਹਣਾ ਥਣ ਲੱਗਿਆ ਕਰਮਾਂ ਵਾਲੀ। ਲੂਣ ਝੋਟੀ ਆ। ਤੋਰ ਦੋ ਜਿੱਧਰ ਮਰਜ਼ੀ ਤੋਰ, ਇੱਧਰ ਨੂੰ ਤੋਰ ਲਓ, ਜਿੱਧਰ ਮਰਜ਼ੀ ਦਿਲ ਕਰਦਾ ਉਹ ਤੋਰ ਲੈ ਚਲੋ, ਲੈ ਚਲੋ। ਲਓ ਜੀ, ਚੰਗਾ ਕੱਦ ਬੈਠਾ। ਲਓ ਜੀ, ਚੰਗੀ ਭਲੀ ਪੂਸ। ਲਓ ਜੀ, ਲਿਓ ਵੀਰੇ ਲਿਓ, ਮੋੜ ਲਿਓ। ਲਓ ਜੀ, ਲਿਓ ਲਿਓ ਵੀ ਮੋੜ ਲਿਆ। ਤੋਰਾ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਲਓ ਜੀ ਬਾਈ, ਟੀਕੇ ਟੂਕੇ ਦਾ ਪਤਾ ਕਿਹੜੇ ਦੀ ਹੈ?
ਟੀਕੇ ਤਾਂ ਨਹੀਂ ਬੱਚ- ਦੂਜੇ ਨਹੀਂ ਪਤਾ ਜੀ।
ਠੀਕ ਆ ਠੀਕ ਆ, ਟੀਕੇ ਟੂਕੇ ਦਾ ਬਾਈ ਕਹਿੰਦਾ ਪਤਾ ਨਹੀਂ ਹਨਾ, ਜਿਹੜੀ ਹੈਗੀ ਤੁਹਾਡੇ ਸਾਹਮਣੇ ਆ। ਤੇ ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ। ਰੇਟ ਭਰਾ ਇਹਦਾ ਕਿੰਨਾ?
ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਏ।
ਇੱਕ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਆ ਭਰਾ। ਮਾਨਤਨ ਹੋ ਜੂਗਾ ਜੀ?
ਹਾਂਜੀ, ਇਹ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਹਾਂਜੀ ਵੀ ਦੂਜੀ ਝੋਟੀ ਦੱਸੋ ਜਾਣਕਾਰੀ।
ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਹੈਗਾ ਪਚਾਸੀ ਹਜ਼ਾਰ ਰੁਪਇਆ।
ਇਹਦਾ ਪਚਾਸੀ ਹਜ਼ਾਰ।
ਹਾਂਜੀ ਹਾਂਜੀ। ਤੇ ਸਾਢੇ ਤਿੰਨ ਮਹੀਨੇ ਗੱਭਣ, ਚੈੱਕ ਪਾਸ ਹੈ ਜੀ।
ਚੈੱਕ ਪਾਸ ਆਪਣੀ ਕਰਾਈ ਵੀ ਆ?
ਹਾਂਜੀ ਹਾਂਜੀ।
ਠੀਕ ਆ, ਇਹਨੂੰ ਵੀ ਤੋਰ ਦੇ ਯਾਰ। ਲੋ ਜੀ, ਥੋੜਾ ਡਰ ਜਾਂਦਾ।
ਥਣ ਥੁਣ ਓਕੇ ਆ ਜੀ ਇਹਦੇ, ਕੋਈ ਉਹ ਹਾਂਜੀ।
ਠੀਕ ਆ, ਥਣ ਵੀ ਦਿਖਾਉਂਦੇ ਆ। ਲੋ ਜੀ, ਚੈੱਕ ਕਰ ਸਕਦੇ ਭਰਾ। ਤੋਰ ਦੋ ਭਰਾ ਇਹਨੂੰ ਵੀ।
ਬਾਈ ਦੀ ਚੈੱਕ ਕਰਵਾਈ ਵੀ ਤੁਸੀਂ ਕਰਵਾ ਸਕਦੇ ਭਰਾ। ਲਓ ਜੀ, ਪਿੰਡ ਕਹਿ ਰਹੇ ਲੈ ਚਲੋ ਭਰਾ ਇੱਧਰ ਨੂੰ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਕਰਮਾਂ ਵਾਲੀ, ਇਹ ਵੀ ਘਰੇਲੂ ਝੋਟੀ ਹੈ ਭਰਾ। ਪੱਟ ਪੁੜਾ ਇਹਦਾ ਬਹੁਤ ਸੋਹਣਾ। ਲਿਓ ਜੀ, ਮੋੜ ਲਿਓ। ਲਓ ਜੀ, ਲਿਆ ਵੀਰੇ, ਲਿਆ, ਮੋੜ ਲਿਆ, ਹੌਲੀ ਹੌਲੀ ਲਿਆ ਕਰਾਂ ਤੱਕ ਤਲਕਣੀ ਜੀ ਥੋੜੀ ਜਿਹੀ ਬਚਾ ਕੇ। ਲਓ ਜੀ, ਚੈੱਕ ਕਰ ਸਕਦੇ ਭਰਾ। ਇੱਕ ਤੋਕੜ ਗੱਭਣ, ਇੱਕ ਸੂਣ ਵਾਲੀ ਝੋਟੀ। ਝੋਟੀ ਪੂਰੀ ਸਾਫ ਆ, ਥੋੜਾ ਡਰਦੀ ਹੈ ਕੈਮਰੇ ਤੋਂ, ਤੁਹਾਨੂੰ ਦਿਖਾਉਂਦੇ ਨਹੀਂ। ਬੰਨ੍ਹ ਦੇ ਵੀਰੇ, ਬੰਨ੍ਹ ਦੇ, ਤੇਰੇ ਪੈਰ ਨਾ ਧਰਦੇ। ਲਓ ਜੀ। ਹਾਂਜੀ ਵੀ, ਰੇਟ ਇਹਦਾ ਵੀਰੇ?
ਇਹਦਾ ਪਚਾਸੀ ਹਜ਼ਾਰ ਰੁਪਏ।
ਇਹਦਾ ਪਚਾਸੀ ਹਜ਼ਾਰ ਰੁਪਏ ਪਹਿਲਾਂ ਵੀ ਦੱਸਤਾ ਸੀ, ਪਰ ਦੁਬਾਰੇ ਫੇਰ ਪੁੱਛ ਲਿਆ, ਠੀਕ ਹੈ ਨਾ? ਤੇ ਜੇ ਕਿਸੇ ਨੇ ਦੋਨੇ ਇਕੱਠੇ ਲੈਣੇ, ਮਾਨਤਾਨ ਹੋ ਜੂਗੀ?
ਹਾਂਜੀ ਹਾਂਜੀ, ਮਾਨਤਾਨ ਕਰਦੇ ਹਾਂ ਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬੰਨ੍ਹ ਦੇ ਵੀਰੇ ਮਾੜਾ, ਤੁਹਾਨੂੰ ਦਿਖਾ ਦਈਏ ਆਪਾਂ ਨਾ। ਲਓ, ਲਓ ਵੀ ਨਹੀਂ ਲੱਗਣ ਦੀ ਥੋੜਾ ਜਿਹਾ। ਚਲੋ ਸਥਾਨ ਚਾਰ ਹੀ ਹੈ ਨਾ ਵੀਰੇ?
ਹਾਂਜੀ, ਇਹ ਚਾਰ ਥਣੀ ਹੈ, ਗਾਰੰਟੀ ਹੈ ਜੀ।
ਹਾਂ ਹਾਂ, ਥੋੜਾ ਜਿਹਾ ਦੂਰੋਂ ਡਰਦੀ ਹੈ ਥੋੜਾ ਜਿਹਾ ਜ਼ਿਆਦਾ ਤੇ ਕੈਮਰਾ ਨੇੜੇ ਨਹੀਂ ਜਾਂਦਾ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਚ। Okay, bye.